ਓ ਛੱਡ ਦਿਓ ਮੈਨੂੰ ਓਏ। ਓ ਮਾਫ਼ ਕਰ ਦਿਓ ਮੈਨੂੰ, ਕਿਉਂ ਧੁੱਪੇ ਬੱਧਾ? ਮੈਨੂੰ ਤੇ ਪਹਿਲਾਂ ਹੀ ਟਾਈਫਾਇਡ ਆ ਓਏ।
ਓਏ ਅੱਜ ਭਾਵੇਂ ਤੈਨੂੰ ਹੋ ਜਾਏ ਟਾਈਫਾਇਡ, ਭਾਵੇਂ ਹੋ ਜਾਏ ਹੈਜ਼ਾ, ਅੱਜ ਤੇਰੀ ਕਰਾਉਣੀ ਆ, ਬਹਿ ਜਾ, ਬਹਿ ਜਾ।
ਓ ਨਾ ਓਏ, ਮੈਂ ਤੇ ਪਹਿਲਾਂ ਹੀ ਬਹੁਤ ਬਿਮਾਰ ਆ ਓਏ।
ਅੱਛਾ, ਤੂੰ ਬਿਮਾਰ ਆ? ਆ ਫੜ ਫਿਰ ਸੰਤਰਾ ਖਾ। ਤੂੰ ਅਜੇ ਨਾ ਛਿੱਲੜਾਂ ਦਾ ਜੂਸ ਹੀ ਪੀ।
ਓ ਨਾ ਪਾਪੀਆ ਓਏ, ਓ ਮੇਰੇ ਤੇ ਪਹਿਲਾਂ ਅੱਖਾਂ ਦੇ ਲੈਂਜ ਪਏ ਆ ਓਏ।
ਅੱਛਾ, ਸੇਮੇ ਦੇ ਸਾਰੇ ਪੈਸਿਆਂ ਦੇ ਤੂੰ ਲੈਂਜ ਹੀ ਪਵਾ ਲਏ ਆ?
ਓਏ ਇਹਨੂੰ ਸੰਤਰੇ ਦੀਆਂ ਛਿੱਲੜਾਂ ਨਾਲ ਕੀ ਬਣਨਾ, ਇਹਨੂੰ 1100 ਵਾਟ ਦਾ ਝਟਕਾ ਲਾ।
ਜਾ ਫਿਰ ਲੈ ਕੇ ਆ। ਤੈਨੂੰ ਕੀ ਲੱਗਦਾ ਹੈ ਕਿ ਮੇਰੇ ਨਾਲ ਪੰਗਾ ਲੈ ਕੇ ਤੂੰ ਸੁੱਕਾ ਹੀ ਬਚ ਜਾਏਂਗਾ? ਅੱਜ ਤੇਰਾ ਕਰਾਉਣਾ ਲੂੰਗੀ ਡਾਂਸ। ਲੈ ਕੇ ਆ ਛੇਤੀ।
ਓ ਨਾ ਓਏ।
ਹੂ ਹਾ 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 ਹਾ।
ਓ ਵੀਰ, ਭਲਾ ਡੀਪੂ ਵਾਲੀ ਕਣਕ ਮਿਲ ਗਈ ਆ? ਨਾਲੇ ਆ ਡੀਪੂ ਵਾਲੇ ਵੀਰ ਨੂੰ ਕਿਉਂ ਇੱਥੇ ਬੱਧਾ ਆ?
ਉਹ ਕਿਹੜਾ ਡੀਪੂ ਵਾਲਾ ਵੀਰ ਤੇ ਕਿਹੜੀ ਡੀਪੂ ਵਾਲੀ ਕਣਕ? ਹੋਸ਼ 'ਚ ਆ।
ਓ
ਓਏ ਇਹਨਾਂ ਨੂੰ ਹੱਥ 'ਚ ਫੜਿਆ ਤੇ ਲਾ, ਕੰਮ ਮੁਕਾ ਇਹਦਾ।
ਲਾਈਏ ਕਿੱਥੇ ਇਹਦੇ?
ਓਏ ਇਹਦੇ ਕੰਨਾਂ 'ਚ ਲਾ ਹੈੱਡਫੋਨਾਂ ਵਾਂਗੂ, ਦਿਮਾਗ ਹੀ ਪਾੜ ਦੇਣਾ ਅੱਜ ਇਹਦਾ।
ਓ ਨਾ ਓਏ, ਓ ਸਿਆਣੇ ਬਣੋ ਓਏ, ਕਿਹੜੇ ਕੰਮਾਂ 'ਚ ਪੈ ਗਏ ਓਏ। ਓ ਨਾਲੇ ਮੇਰੇ ਕੋਲ ਇੱਕ ਰਿਸ਼ਤਾ ਹੈਗਾ ਈ ਓ, ਉਹਨਾਂ ਦਾ ਆਪਣਾ ਸੰਤਰਿਆਂ ਦਾ ਬਾਗ ਈ, ਉਹਨਾਂ ਨੂੰ ਕੁਝ ਨਹੀਂ ਚਾਹੀਦਾ, ਬਸ ਜਵਾਈ ਚਾਹੀਦਾ ਈ ਤੇਰੇ ਵਰਗਾ, ਜਿਹੜਾ ਸੰਤਰੇ ਹੀ ਖਾਈ ਜਾਵੇ।
ਓ ਮੈਂ ਤੇਰੀਆਂ ਗੱਲਾਂ 'ਚ ਨਹੀਂ ਆਉਣਾ। ਮੈਂ ਭਾਵੇਂ ਸਾਰੀ ਉਮਰ ਛੜਾ ਹੀ ਰਵਾਂ, ਪਰ ਮੈਂ ਤੈਨੂੰ ਨਹੀਂ ਛੱਡਣਾ। ਤੈਨੂੰ ਮੈਂ ਅੱਜ ਦੇਣਾ ਹੀ ਮਾਰ ਆ।
ਓ ਮੈਨੂੰ ਮਾਰ ਕੇ ਕੀ ਕਰੇਂਗਾ ਓਏ? ਸਾਰੀ ਉਮਰ ਜੇਲ੍ਹ 'ਚ ਧੱਕੇ ਖਾਏਂਗਾ ਤੇ ਦੁਸ਼ਮਣ ਤੇਰੇ ਬਾਹਰ ਨਜ਼ਾਰੇ ਲੈਣਗੇ। ਓ ਮਾਫ਼ ਕਰ ਦੇ ਮੈਨੂੰ, ਮੈਂ ਸੇਮੇ ਨੂੰ ਫਸਾਉਣ 'ਚ ਤੇਰੀ ਪੂਰੀ ਮਦਦ ਕਰ ਦੂੰਗਾ ਓਏ।
ਤੇ ਜੇ ਤੂੰ ਮੁੱਕਰ ਗਿਆ?
ਓ ਰੱਸਾ ਤੇਰੇ ਕੋਲ ਆ, ਝਟਕਾ ਦੇਣ ਵਾਲਾ ਸਮਾਨ ਤੇਰੇ ਕੋਲ ਆ, ਸੰਤਰੇ ਤੇਰੇ ਕੋਲ ਆ, ਫੇਰ ਫੜ ਲਈਂ। ਓ ਮੈਨੂੰ ਕਿਹੜਾ ਜ਼ੈੱਡ ਸਿਕਿਉਰਿਟੀ ਮਿਲੀ ਆ ਓਏ।
ਗੱਲ ਤੇ ਤੇਰੀ ਸਹੀ ਐ, ਬਚ ਤੇ ਤੂੰ ਮੈਥੋਂ ਸਕਦਾ ਨਹੀਂ। ਚੱਲ ਇੰਜ ਕਰ, ਉਹਦੀ ਸਾਨੂੰ ਕਮਜ਼ੋਰੀ ਦੱਸ।
ਓ ਇਹਨੂੰ ਪਰਾਂ ਕਰ, ਦੱਸਦਾ ਓਏ। ਉਹਦੀ ਪਹਿਲੀ ਕਮਜ਼ੋਰੀ ਤੇ ਉਹ ਪੈਸੇ ਦਾ ਬੜਾ ਲਾਲਚੀ ਓ, ਤੇ ਦੂਜਾ ਉਹਨੂੰ ਫਿਲਮ 'ਚ ਐਕਟਿੰਗ ਕਰਨ ਦਾ ਬਹੁਤ ਸ਼ੌਂਕ ਈ ਓ। ਓ ਮੈਂ ਤੈਨੂੰ ਕਈ ਵਾਰੀ ਵੇਖਿਆ ਸ਼ੀਸ਼ੇ ਮੂਹਰੇ ਇਕੱਲਾ ਹੀ ਲੱਗਾ ਹੁੰਦਾ ਓਏ।
ਅੱਛਾ, ਐਕਟਰ ਬਣਨਾ ਚਾਹੁੰਦਾ। ਕੋਈ ਨਹੀਂ, ਬਣਾਉਣਾ ਉਹਨੂੰ ਮੈਂ ਅੱਲੂ ਅਰਜੁਨ। ਤੂੰ ਏਦਾਂ ਕਰ, ਉਹਨਾਂ ਨਾਲ ਰਲ ਜਾ, ਜੋ ਮੈਂ ਤੈਨੂੰ ਕਹਿਣਾ ਨਾ, ਉਹ ਕਰੀ ਜਾਈਂ।
ਤੂੰ ਜਿੱਦਾਂ ਕਹੇਂਗਾ ਮੈਂ ਉਦਾਂ ਹੀ ਕਰੂੰਗਾ।
ਠੀਕ ਆ, ਖੋਲ੍ਹ ਦੇ ਇਹਨੂੰ। ਉਹ ਸੱਚ, ਤੂੰ ਰਿਸ਼ਤੇ ਜੇ ਬਾਰੇ ਕਹਿਣ ਡਿਆ ਹਾਂ।
ਉਹ ਕਿਹੜਾ ਰਿਸ਼ਤਾ? ਉਹ ਤੇ ਮੈਂ ਤੇਥੋਂ ਬਚਣ ਦਾ ਕਰਕੇ ਕਹਿਣ ਡਿਆ। ਸੇਮੇ ਨੂੰ ਫਸਾਉਣ 'ਚ ਜਿੰਨੀ ਮਦਦ ਕਹੇਂਗਾ ਨਾ, ਮੈਂ ਤੇਰੀ ਉਨੀ ਕਰ ਦੂੰਗਾ। ਰਿਸ਼ਤਾ ਤੇ ਉਹ ਵੀ ਤੈਨੂੰ, ਇਹ ਬਹੁਤ ਮੁਸ਼ਕਲ ਆ ਓਏ।
ਉਹ ਰਿਸ਼ਤੇ ਬਥੇਰੇ ਮੈਨੂੰ, ਪਰ ਜਿਹੜਾ ਮੈਂ ਤੈਨੂੰ ਸੇਮੇ ਵਾਲਾ ਕੰਮ ਕਿਹਾ ਨਾ, ਉਹ ਕਰ ਦੀਂ।
ਤੂੰ ਜਿੱਦਾਂ ਜਿੱਦਾਂ ਕਹੇਂਗਾ ਨਾ, ਮੈਂ ਉਦਾਂ ਉਦਾਂ ਹੀ ਕਰੂੰਗਾ।
ਬਸ ਕਰ ਓਏ, ਆਪੇ ਖੋਲ੍ਹ ਲੂ ਬਾਕੀ।
ਗੱਲ ਸੁਣ ਮੇਰੀ।
ਹਾਂ।
ਆਹ ਕੰਮ ਤਾਂ ਆਪਣਾ ਹੋ ਗਿਆ ਈ।
ਆਹੋ।
ਤੇ ਉਹ ਤਾਏ ਤੇਰੇ ਦਾ ਢਾਬਾ ਜਿਹੜਾ, ਉੱਥੇ ਆਪਾਂ ਨੂੰ ਕੰਮ ਮਿਲ ਸਕਦਾ?
ਹਾਂ। ਉਹ ਤਾਇਆ ਮੇਰਾ ਉਹਦਾ ਹੈਗਾ ਤੇ ਕੁੱਤੇ ਦਾ ਵੱਢਿਆ ਹੀ ਆ, ਪਰ ਉਹਨੂੰ ਬੰਦਿਆਂ ਦੀ ਲੋੜ ਪੈਂਦੀ ਰਹਿੰਦੀ ਆ, ਗੱਲ ਬਣ ਜਾਣੀ ਆ।
ਬਸ ਠੀਕ ਆ, ਪਰ ਇਹ ਗੱਲ ਕਿਸੇ ਨੂੰ ਦੱਸੀ ਨਾ।
ਉਹ ਮੈਂ ਸ਼ਦਾਈ ਆ।
ਹੁਣ ਮੈਂ ਲਾ ਲਾਂ ਇੱਕ ਫੋਨ।
ਹੂੰ।
ਅਗਲੀ ਕਾਰਵਾਈ ਦੀ ਤਿਆਰੀ ਕਰੀਏ। ਹੈਲੋ।
ਹੈਲੋ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਵਿਚੋਲੇ ਨੂੰ ਉੱਥੇ ਦੇਤਾ ਜੇ ਲੂਣ।
ਵਧੀਆ ਕੀਤਾ। ਜੇ ਗੱਲ ਪੁਲਿਸ ਤੱਕ ਵੀ ਪਹੁੰਚਦੀ ਆ ਨਾ, ਮੈਨੂੰ ਦੱਸ ਦਿਓ। ਮੇਰੇ ਅੰਕਲ ਡੀਐਸਪੀ ਆ।
ਹੈਂ? ਆਹੋ, ਤੇ ਫਿਰ ਕੀ ਲੋੜ ਆਪਾਂ ਨੂੰ ਡਰਨ ਦੀ? ਕੋਈ ਨਹੀਂ, ਆਪਾਂ ਨੂੰ ਉਹਦਾ ਸਾਰਾ ਪਤਾ ਲੱਗ ਗਿਆ ਵਾ।
ਜੇ ਕੋਈ ਵੀ ਮੁਸ਼ਕਲ ਆਏਗੀ, ਮੈਨੂੰ ਫੋਨ ਕਰ ਦਿਓ।
ਠੀਕ ਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਬਣ ਗਈ ਗੱਲ ਕੇ। ਆ ਜਾ ਮਿੱਤਰਾ।